ਪੁੱਤ ਮੰਨਿਆ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਅੱਜ ਅਸੀਂ ਸਾਗ ਤੁੜਕਦੇ ਹਾਂ। ਅੱਜ ਮੈਂ ਖੁਦ ਆਪ ਸਪੈਸ਼ਲ ਸਾਗ ਤੁੜਕ ਰਿਹਾ ਹਾਂ। ਪਿਆਜ਼ ਆਪਾਂ ਕੜਾਹੀ 'ਚ ਪਾਤਾ ਤੇ ਹੁਣ ਇਹਨੂੰ ਭੁੰਨ ਰਹੇ ਹਾਂ। ਇਹ ਅਸੀਂ ਅਦਰਕ ਫਾਈਨ ਚੋਪ ਕੱਟ ਲਿਆ ਤੇ ਇੱਧਰ ਅਸੀਂ ਮਿਰਚਾਂ ਵੀ ਕੱਟ ਲਈਆਂ। ਥੱਲੇ ਸਾਗ ਦੀ ਬਣ ਗਈ ਆ ਬਰਫ਼। ਹੁਣ ਅਸੀਂ ਇਹਨੂੰ ਪਾਣੀ 'ਚ ਗਰਮ ਕਰਕੇ ਇਹਨੂੰ ਅਸੀਂ ਪਿਘਲਾ ਰਹੇ ਹਾਂ। ਹੁਣ ਆਪਾਂ ਅਦਰਕ ਪਾਤਾ ਵਿੱਚ ਤੇ ਹੁਣ ਆਪਾਂ ਪਿਆਜ਼ ਤੇ ਅਦਰਕ ਨੂੰ ਚੰਗੀ ਤਰ੍ਹਾਂ ਭੁੰਨ ਲਈਏ। ਲਸਣ ਨਹੀਂ ਭੁੰਨਣੀ? ਜਿੱਦਾਂ ਸਾਗ ਹੋ ਗਿਆ ਸਾਡਾ ਨਰਮ। ਜੇ ਤੁਹਾਡਾ ਸਾਗ ਵੀ ਬਰਫ਼ ਬਣ ਗਿਆ ਹੋਵੇ ਤੇ ਤੁਸੀਂ ਵੀ ਇਹਨੂੰ ਇੱਦਾਂ ਗਰਮ ਪਾਣੀ 'ਚ ਰੱਖ ਕੇ ਸੈੱਟ ਕਰ ਸਕਦੇ ਹੋ। ਇੱਧਰ ਅਸੀਂ ਮਿਰਚਾਂ ਵੀ ਪਾਤੀਆਂ। ਲੂਣ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਆ।
ਹਾਂ, ਇੱਧਰਲਾ ਪਾਸਾ ਗਰਮ ਹੋ ਗਿਆ। ਚੱਲ।
ਵਧੀਆ ਆਈਡੀਆ ਨਾ ਮੇਰਾ। ਤੇ ਆਪਾਂ ਥੋੜਾ ਜਿਹਾ ਤੜਕਾ ਕੱਢ ਲਿਆ ਆ। ਮੰਮੀ ਕਹਿੰਦੀ ਪਨੀਰ ਦੀ ਭੁਰਜੀ ਬਣਾ ਕੇ ਦਿਖਾ, ਦੇਖਦੇ ਆ। ਤੇ ਉਹਦੇ ਕਰਕੇ ਹੁਣ ਇਹਦੇ ਵਿੱਚ ਆਪਾਂ ਪਨੀਰ ਥੋੜਾ ਜਿਹਾ ਪਾ ਕੇ ਆਪਣੇ ਲਈ ਬਣਾ ਕੇ ਦੇਖ ਰਹੇ ਹਾਂ। ਥੋੜੀ ਜਿਹੀ ਨਵੀਂ ਚੀਜ਼ ਸਿੱਖ ਲਈਏ। ਮਾਤਾ ਸ਼੍ਰੀ, ਪਨੀਰ ਨਿਕਾਲੀਏ। ਲਓ ਜੀ, ਹੁਣ ਆਪਾਂ ਲੱਗੇ ਹਾਂ ਸਾਗ ਪਾਉਣ। ਕਿੰਨੇ ਕੜਛੇ ਪਾਵਾਂ? ਹੋਰ ਪਾਵਾਂ?
ਇਹ ਪਾਲਾ ਫਿਰ ਖਾ ਲੂੰਗੇ।
ਸਾਡਾ ਸਾਗ ਹੋ ਗਿਆ ਜੀ ਰੈਡੀ। ਇੱਧਰ ਆਪਾਂ ਪਿਆਜ਼ ਤੜਕਾ ਥੋੜਾ ਜਿਹਾ ਕੱਢ ਕੇ ਇੱਧਰ ਪਾਤਾ ਤੇ ਇੱਥੇ ਆਪਾਂ ਪਨੀਰ ਦੀ ਭੁਰਜੀ ਬਣਾਵਾਂਗੇ।
ਇੱਧਰ ਦੇਖ ਸਕਦੇ ਹੋ ਤੁਸੀਂ, ਸਾਡਾ ਸਾਗ ਬਣ ਗਿਆ ਜੀ। ਪਨੀਰ ਦੀ ਭੁਰਜੀ ਬਣਾਉਣਾ ਤੇ ਪਨੀਰ ਕੋ ਹਾਥੋਂ ਤੇ ਮਾਤਾ ਸ਼੍ਰੀ ਨੇ ਮੈਸ਼ ਕਰ ਦਿਆ। ਥੋੜਾ ਹੀ ਪਾਇਓ, ਬਹੁਤਾ ਨਹੀਂ ਖਾਣਾ, ਇਹ ਸਿਰਫ ਬਣਾਉਣਾ ਹੀ ਆ ਮੈਂ।
ਥੋੜਾ ਜਿਹਾ ਖਾਣਾ।
ਆਹੋ, ਮੈਂ ਥੋੜਾ ਹੀ ਆਈ ਆ, ਮਾੜਾ ਜਿਹਾ ਆਈਡੀਆ ਜਿਹਾ ਹੋ ਜਾਵੇ ਨਾ।
ਅੱਛਾ।
ਹਾਂ, ਆਪਣੇ ਤੇਰੇ ਜੋਗਾ ਬਣਾ ਲੈਣਾ ਮੈਂ। ਆਹ ਲੱਗਣ ਲੱਗ ਪਿਆ ਥੱਲੇ।
ਤੇ ਨਹੀਂ ਲੱਗਦਾ, ਸਲੋ ਕਰ ਲਾ ਗੈਸ। ਬਾਕੀ ਰਹਿਣ ਦਵਾਂ ਫਿਰ, ਇੰਨਾ ਹੀ ਬਹੁਤ ਹੈ ਨਾ।
ਹੂੰ। ਬਸ ਥੋੜਾ ਜਿਹਾ ਪਾ ਲਾ ਆਪਣੇ ਜੋਗਾ, ਜਿੰਨਾ ਕੁ ਦਾ ਖਾਣਾ ਆ।
ਮੈਂ ਇੰਨੀ ਕੁ ਹਲਦੀ ਪਾ ਲਾ।
इधर पाती थी एक स्पून हल्दी। आप अपने हिसाब से, क्वांटिटी के हिसाब से डाल सकते हैं।
ਕਿੱਥੇ ਹੋ? ਉਹ ਦੇਖ ਸਾਗ।
वो हो गया। ਪਾ ਦੇ, ਪਾ ਦੇ। ਇੱਧਰ ਆਪਾਂ ਪਾਇਆ ਤਾ ਜੀ ਪਨੀਰ।
ਹੌਲੀ ਹੌਲੀ ਸਬਜ਼ੀ ਹੌਲੀ ਘੁਮਾ।
ਡੱਕਰੇ ਬੜੇ ਵੱਡੇ ਕਰਤੇ। ਹਲਕਾ ਜਿਹਾ ਪਾਣੀ ਪਾ ਦੇ ਵਿੱਚ।
ਪਾਣੀ ਨਹੀਂ ਪਾਉਣਾ।
ਸਾਡਾ ਬਲੌਗ ਅੱਜ ਦਾ ਵਧੀਆ ਲੱਗਿਆ ਹੋਊਗਾ ਤੇ ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ।